ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਵੀਡੀਓ ਹੈ, ਕਿਉਂਕਿ ਅੱਜ ਅਸੀਂ ਦੱਸਣ ਵਾਲੇ ਹਾਂ ਜੀ ਕਿ 21 ਜੁਲਾਈ ਤੋਂ ਲੈ ਕੇ 31 ਜੁਲਾਈ ਤੱਕ ਸਮਾਂ ਬਹੁਤ ਹੀ ਵਧੀਆ ਰਹਿਣ ਵਾਲਾ ਹੈ, ਜਿਸ ਸਮੇਂ ਦੇ ਵਿੱਚ ਬਹੁਤ ਹੀ ਕੋਈ ਵੱਡਾ ਮਹਾਂ ਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਪੰਜ ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕਣ ਵਾਲੀ ਹੈ। ਉਹਨਾਂ ਨੂੰ ਧਨ ਦਾ ਲਾਭ ਹੋ ਜਾਵੇਗਾ, ਉਹਨਾਂ ਦੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲਣ ਵਾਲੇ ਹਨ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੋਈ ਉਹਨਾਂ ਨੂੰ ਬਹੁਤ ਵੱਡੀ ਖੁਸ਼ਖਬਰੀ ਮਿਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਹਮੇਸ਼ਾ ਦੇ ਲਈ 12 ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ 12 ਹੀ ਰਾਸ਼ੀਆਂ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਕਿਉਂਕਿ ਕਿਹਾ ਜਾਂਦਾ ਹੈ ਕਿ ਮਾਤਾ ਲਕਸ਼ਮੀ ਦੇਵੀ ਬਹੁਤ ਹੀ ਚੰਚਲ ਸੁਭਾਅ ਦੀ ਹੁੰਦੀ ਹੈ, ਕਦੇ ਵੀ ਕਿਸੇ ਇੱਕ ਘਰ ਦੇ ਵਿੱਚ ਟਿਕ ਕੇ ਨਹੀਂ ਬੈਠਦੀ। ਕਦੀ ਕਿਸੇ ਦੇ ਘਰੇ, ਜਿਸ ਦੇ ਘਰੇ ਵੀ ਪ੍ਰਸੰਨ ਹੋ ਜਾਂਦੀ ਹੈ ਉਸ ਦੇ ਘਰੇ ਬੈਠ ਜਾਂਦੀ ਹੈ, ਪਰ ਜਿਸ ਦੇ ਉੱਪਰ ਉਹ ਕ੍ਰੋਧਿਤ ਹੋ ਜਾਂਦੀ ਹੈ ਉਸ ਦੇ ਘਰ ਤੋਂ ਤਾਂ ਦੂਰ ਹੀ ਚਲੀ ਜਾਂਦੀ ਹੈ, ਭਾਵ ਕਿ ਉਸ ਦੇ ਘਰ ਵਿੱਚ ਧਨ ਦੀ ਕਮੀ ਹੋ ਜਾਂਦੀ ਹੈ। ਸੋ ਇਸ ਦੇ ਲਈ ਆਪਾਂ ਮਾਤਾ ਲਕਸ਼ਮੀ ਦੇਵੀ ਜੀ ਨੂੰ ਪ੍ਰਸੰਨ ਕਰਨਾ ਹੈ ਜੀ, ਤੇ ਮਾਤਾ ਲਕਸ਼ਮੀ ਦੇਵੀ ਜੀ ਖੁਦ ਪ੍ਰਸੰਨ ਹੋ ਕੇ ਇਹਨਾਂ ਪੰਜ ਰਾਸ਼ੀਆਂ ਦੇ ਉੱਪਰ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਮਠਿਆਈ ਵੰਡਣ ਦੇ ਲਈ ਇਹਨਾਂ ਪੰਜ ਰਾਸ਼ੀਆਂ ਦੇ ਲਈ ਸਮਾਂ ਬਣ ਚੁੱਕਾ ਹੈ ਜੀ, ਕਿਉਂਕਿ ਕੋਈ ਬਹੁਤ ਹੀ ਵੱਡਾ ਮਹੱਤਵਪੂਰਨ ਗ੍ਰਹਿ ਗੋਚਰ ਇਹਨਾਂ ਦੀ ਰਾਸ਼ੀ ਵਿੱਚ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਦੇਵ ਗੁਰੂ ਬ੍ਰਹਸਪਤੀ ਆਪਣੀ ਰਾਸ਼ੀ ਦੇ ਵਿੱਚ ਚਾਲ ਪਰਿਵਰਤਨ ਕਰਨ ਵਾਲੇ ਹਨ। ਇਸ ਤੋਂ ਬਾਅਦ 21 ਜੁਲਾਈ ਤੋਂ ਲੈ ਕੇ 31 ਜੁਲਾਈ ਤੱਕ ਸ਼ਨੀ ਦੇਵ ਨਕਸ਼ਤਰ ਪਰਿਵਰਤਨ ਕਰਨ ਵਾਲੇ ਹਨ। ਜੁਲਾਈ ਦੇ ਵਿੱਚ ਸਾਲ ਦਾ ਸਭ ਤੋਂ ਵੱਡਾ ਮਹਾਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ ਜੁਲਾਈ ਦੇ ਵਿੱਚ ਬਦਲਾਅ ਵੀ ਇਹਨਾਂ ਰਾਸ਼ੀਆਂ ਦੇ ਵਿੱਚ ਬਹੁਤ ਵੱਡੇ ਵੱਡੇ ਹੋ ਜਾਣਗੇ। ਇਹਨਾਂ ਸਾਰਿਆਂ ਦੇ ਮਹਾਪਰਿਵਰਤਨ ਤੋਂ ਬਾਅਦ ਜੁਲਾਈ ਵਿੱਚ ਹੀ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਇਹਨਾਂ ਪੰਜ ਰਾਸ਼ੀਆਂ ਤੇ ਫਿਰ ਹੋ ਜਾਵੇਗੀ। ਤੇ ਚਲੋ ਵਾਰੀ-ਵਾਰੀ ਕਰਕੇ ਜਾਣ ਲੈਂਦੇ ਹਾਂ ਜੀ ਕਿ ਉਹ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਦੀ ਕਿਸਮਤ ਦੇ ਹੁਣ ਬੰਦ ਦਰਵਾਜ਼ੇ ਖੁੱਲਣ ਵਾਲੇ ਹਨ। ਉਹਨਾਂ ਦੇ ਲਈ ਜੁਲਾਈ ਦਾ ਮਹੀਨਾ ਬਹੁਤ ਹੀ ਵਧੀਆ ਹੋਣ ਵਾਲਾ ਹੈ। ਇਸ ਲਈ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸੁਣ ਲੈਣਾ ਜੀ, ਕਿਉਂਕਿ ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਇੱਕ ਹੋ ਜਾਵੇ। ਇਹਨਾਂ ਰਾਸ਼ੀ ਵਾਲਿਆਂ ਲਈ ਕੋਈ ਬਹੁਤ ਹੀ ਮਹੱਤਵਪੂਰਨ ਹੈ ਜੀ। ਇਹ ਵੀਡੀਓ ਜੁਲਾਈ ਦੇ ਮਹੀਨੇ ਦੇ ਗ੍ਰਹਿ ਨਛੱਤਰ ਦੀ ਸਥਿਤੀ ਦੇ ਲਿਹਾਜ਼ ਨਾਲ ਸਾਲ ਦੇ ਵਿੱਚ ਸਭ ਤੋਂ ਖਾਸ ਸਮੇਂ ਤੇ ਬਣਾਈ ਗਈ ਹੈ, ਕਿਉਂਕਿ ਇਸ ਮਹੀਨੇ ਕਈ ਅਹਿਮ ਗ੍ਰਹਿ ਆਪਣੇ ਵਿੱਚ ਰਾਸ਼ੀ ਪਰਿਵਰਤਨ ਕਰਨਗੇ। ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਅਤੇ ਵਿਸ਼ੇਸ਼ ਰੂਪ ਮੰਨਿਆ ਜਾ ਰਿਹਾ ਹੈ ਦੇਵ ਗੁਰੂ ਬ੍ਰਹਸਪਤੀ ਦਾ ਗੋਚਰ ਕਰਨਾ, ਕਿਉਂਕਿ ਜਿਸ ਦਾ ਸਿੱਧਾ ਸੰਬੰਧ ਹੁੰਦਾ ਹੈ ਜੀ ਹਰ ਵਿਅਕਤੀ ਦੇ ਕੈਰੀਅਰ, ਵਪਾਰ ਅਤੇ ਧਨ ਪ੍ਰਾਪਤੀ ਨੂੰ ਦੇਖਣ ਨੂੰ ਮਿਲਦਾ ਹੈ। ਤੇ ਦੋਸਤੋ, ਆਓ ਜਾਣਦੇ ਹਾਂ ਜੀ ਉਹ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਉੱਪਰ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਬਣ ਚੁੱਕੀ ਹੈ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਕਮਾਉਣ ਦੇ ਤੁਹਾਨੂੰ ਹੁਣ ਨਵੇਂ-ਨਵੇਂ ਮਾਧਿਅਮ ਮਿਲਣਗੇ। ਪਰਿਵਾਰ ਦੇ ਨਾਲ ਬਿਤਾਉਣ ਲਈ ਸਮਾਂ ਤੁਹਾਡੇ ਕੋਲ ਚੰਗਾ ਹੋਵੇਗਾ। ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਹੁਣ ਇਨਕਮ ਦੇ ਵਿੱਚ ਵਾਧਾ ਹੋਣ ਵਾਲਾ ਹੈ। ਜੁਲਾਈ ਦੇ ਤੀਸਰੇ ਭਾਗ ਦੇ ਵਿੱਚ ਸ਼ਨੀ ਦੇਵ ਜੀ ਤੁਹਾਡੀ ਰਾਸ਼ੀ ਦੇ ਵਿੱਚ ਗ੍ਰਹਿ ਗੋਚਰ ਕਰ ਜਾਣਗੇ, ਜੋ ਕਿ ਤੁਹਾਨੂੰ ਨੌਕਰੀ ਦੇ ਵਿੱਚ ਸਫਲਤਾ ਪ੍ਰਾਪਤ ਕਰਵਾਉਣਗੇ, ਜਿਸ ਦੇ ਨਾਲ ਤੁਹਾਡੀ ਕਿਸਮਤ ਦੇ ਹੁਣ ਬੰਦ ਦਰਵਾਜ਼ੇ ਖੁੱਲ੍ਹ ਜਾਣਗੇ। ਦੋਸਤੋ, ਅਗਲੀ ਰਾਸ਼ੀ ਤੋਂ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕਈ ਐਸੇ ਲੋਕਾਂ ਨੂੰ ਮਿਲੇ ਹੋਵੋਗੇ ਜੋ ਬਹੁਤ ਹੀ ਮਿਹਨਤ ਕਰਦੇ ਹਨ, ਪਰ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਪੂਰਾ ਫਲ ਪ੍ਰਾਪਤ ਨਹੀਂ ਹੁੰਦਾ। ਤੇ ਕੁਝ ਲੋਕ ਐਸੇ ਵੀ ਹੁੰਦੇ ਹਨ ਜੋ ਆਪਣੇ ਕੰਮ ਦੇ ਵਿੱਚ ਮਿਹਨਤ ਕਰਨ ਦੇ ਬਾਵਜੂਦ ਵੀ ਅੱਗੇ ਤੱਕ ਪਹੁੰਚ ਜਾਂਦੇ ਹਨ, ਜੋ ਆਪਣੇ ਕੰਮ ਦੇ ਵਿੱਚ ਬਿਨਾਂ ਮਿਹਨਤ ਕਰਨ ਦੇ ਕਾਮਯਾਬ ਹੋ ਜਾਂਦੇ ਹਨ ਤੇ ਉਹਨਾਂ ਨੂੰ ਧਨ ਦੀ ਪ੍ਰਾਪਤੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਸਭ ਗ੍ਰਹਿਾਂ ਦਾ ਖੇਲ ਹੁੰਦਾ ਹੈ ਤੇ ਹੋਰ ਕੀ ਹੁੰਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਅਗਲੀ ਖੁਸ਼ਨਸੀਬ ਰਾਸ਼ੀ ਕਿਹੜੀ ਹੈ। ਉਹ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੁਲਾਈ ਦੇ ਅਖੀਰਲੇ ਹਫ਼ਤੇ ਵਿੱਚ ਤੁਹਾਡੇ ਲਈ ਸਮਾਂ ਬਹੁਤ ਹੀ ਚੰਗਾ ਅਤੇ ਫਲਦਾਇਕ ਤੇ ਲਾਭਦਾਇਕ ਹੋ ਜਾਵੇਗਾ। ਤੁਹਾਡੀ ਬਹੁਤ ਹੀ ਸਪਸ਼ਟਤਾ ਵੱਧ ਜਾਵੇਗੀ। ਤੁਸੀਂ ਆਪਣੇ ਅੰਦਰ ਇੱਕ ਅਲੱਗ ਹੀ ਊਰਜਾ ਦਾ ਅਨੁਭਵ ਕਰੋਗੇ। ਕਾਰਜ ਸਥਾਨ ਦੇ ਵਿੱਚ ਤੁਹਾਡਾ ਬਹੁਤ ਹੀ ਮਨ ਲੱਗੇਗਾ, ਜਿਸ ਦੇ ਨਾਲ ਤੁਸੀਂ ਆਪਣੇ ਹਰ ਕੰਮ ਨੂੰ ਸਫਲਤਾਪੂਰਵਕ ਪੂਰਿਆਂ ਕਰ ਲਓਗੇ। ਜੇਕਰ ਤੁਸੀਂ ਆਫਿਸ ਦੇ ਵਿੱਚ ਨੌਕਰੀ ਕਰਦੇ ਹੋ ਤਾਂ ਤੁਸੀਂ ਆਪਣੇ ਸਾਥੀਆਂ ਦੇ ਨਾਲ ਬਹੁਤ ਹੀ ਵਧੀਆ ਸਮਾਂ ਬਤੀਤ ਕਰੋਗੇ। ਕਾਰੋਬਾਰ ਦੇ ਨਾਲ ਜੁੜੇ ਲੋਕਾਂ ਨੂੰ ਬਹੁਤ ਜ਼ਿਆਦਾ ਧਨ ਲਾਭ ਦੀ ਪ੍ਰਾਪਤੀ ਹੋਣ ਵਾਲੀ ਹੈ ਤੇ ਜੇਕਰ ਉਹ ਇਸ ਸਮੇਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਨ ਜਾਂ ਪਾਰਟਨਰਸ਼ਿਪ ਦੇ ਵਿੱਚ ਕੋਈ ਨਵਾਂ ਕੰਮ ਕਰਨਾ ਚਾਹੁੰਦੇ ਹਨ, ਉਸ ਵਿੱਚ ਵੀ ਇਹਨਾਂ ਨੂੰ ਸਫਲਤਾ ਤੇ ਤਰੱਕੀ ਹੀ ਮਿਲਦੀ ਨਜ਼ਰ ਆਵੇਗੀ। ਤੁਸੀਂ ਜੋ ਵੀ ਯਾਤਰਾ ਤੇ ਜਾਂਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਿਤ ਹੋ ਜਾਵੇਗੀ। ਮਿਥੁਨ ਰਾਸ਼ੀ ਦੇ ਸਵਾਮੀ ਬੁੱਧ, ਜੋ ਕਿ ਜੁਲਾਈ ਦੇ ਮਹੀਨੇ ਇਹਨਾਂ ਦੇ ਉੱਪਰ ਲਗਨ ਤੇ ਭਾਵ ਰਹਿਣਗੇ, ਤੁਹਾਡੇ ਲਈ ਜੁਲਾਈ ਦਾ ਅਖੀਰਲਾ ਹਫ਼ਤਾ ਬਹੁਤ ਹੀ ਲਾਭਕਾਰੀ ਰਹਿਣ ਵਾਲਾ ਹੈ ਜੀ। ਕੈਰੀਅਰ ਦੇ ਵਿੱਚ ਅੱਗੇ ਵਧਣ ਦੇ ਨਾਲ ਤੁਹਾਨੂੰ ਨਵੇਂ-ਨਵੇਂ ਅਵਸਰ ਪ੍ਰਾਪਤ ਹੋ ਜਾਣਗੇ। ਜੁਲਾਈ ਦਾ ਅਖੀਰਲੇ ਹਫ਼ਤੇ ਤੁਹਾਨੂੰ ਪ੍ਰਮੋਸ਼ਨ ਵੀ ਮਿਲ ਸਕਦੀ ਹੈ।
ਦੋਸਤੋ, ਤੁਹਾਨੂੰ ਦੱਸਦੇ ਹਾਂ ਜੀ ਹੁਣ ਅਗਲੀ ਰਾਸ਼ੀ ਦੇ ਬਾਰੇ। ਅਗਲੀ ਭਾਗਸ਼ਾਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੁਲਾਈ ਦਾ ਮਹੀਨਾ ਬਹੁਤ ਹੀ ਤੁਹਾਡੇ ਲਈ ਸੁਖਦਾਇਕ ਰਹਿਣ ਵਾਲਾ ਹੈ। ਅਖੀਰਲੇ ਹਫਤੇ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਵੱਡੀ ਉਪਲਬਧੀ ਨੂੰ ਲੈ ਕੇ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਨੂੰ ਮਾਤਾ-ਪਿਤਾ ਦਾ ਵੀ ਇਸ ਸਮੇਂ ਪੂਰਾ ਹੀ ਸਹਿਯੋਗ ਮਿਲੇਗਾ। ਜਿਹੜੇ ਲੋਕ ਕਿਸੇ ਨੌਕਰੀ ਦੀ ਤਲਾਸ਼ ਵਿੱਚ ਇੱਧਰ-ਉੱਧਰ ਭਟਕ ਰਹੇ ਸਨ, ਉਹਨਾਂ ਨੂੰ ਮਨਚਾਹੀ ਨੌਕਰੀ ਵੀ ਮਿਲ ਸਕਦੀ ਹੈ। ਤੁਹਾਨੂੰ ਇਸ ਸਮੇਂ ਕਹਿ ਦਈਏ ਕਿ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋਵੇਗੀ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਹੁਣ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਖਰਚੇ ਜਿਹੜੇ ਹਨ ਉਹ ਘਟ ਜਾਣਗੇ ਤੇ ਤੁਹਾਡੀ ਸੈਲਰੀ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ। ਜਿਨ੍ਹਾਂ ਦਾ ਅਜੇ ਤੱਕ ਵਿਆਹ ਦੇ ਯੋਗ ਨਹੀਂ ਸਨ ਬਣੇ, ਉਹਨਾਂ ਦੇ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਵਪਾਰ ਕਰਨ ਵਾਲੇ ਲੋਕਾਂ ਲਈ ਇਹ ਸਮਾਂ ਬਹੁਤ ਹੀ ਲਾਭਕਾਰੀ ਸਾਬਿਤ ਹੋ ਜਾਵੇਗਾ। ਹਾਲਾਂਕਿ ਮੰਗਲ ਦੇ 10ਵੇਂ ਘਰ ਦੇ ਵਿੱਚ ਆਉਣ ਦੇ ਕਾਰਨ ਤੁਹਾਡੇ ਖਰਚੇ ਥੋੜ੍ਹੇ ਬਹੁਤ ਵੱਧ ਸਕਦੇ ਹਨ ਤੇ ਨੁਕਸਾਨ ਵੀ ਥੋੜ੍ਹਾ ਬਹੁਤ ਹੋ ਸਕਦਾ ਹੈ, ਪਰ ਜੇਕਰ ਤੁਸੀਂ ਸਾਵਧਾਨੀ ਵਰਤਦੇ ਹੋ ਤੇ ਤੁਹਾਨੂੰ ਫਿਰ ਫਾਇਦਾ ਵੀ ਹੋ ਜਾਵੇਗਾ। ਜੁਲਾਈ ਦੇ ਅਖੀਰਲੇ ਹਫ਼ਤੇ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਮਾਂ ਬਹੁਤ ਹੀ ਉੱਤਮ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੁਲਾਈ ਦੇ ਮਹੀਨੇ ਦਾ ਅਖੀਰੀ ਹਫ਼ਤਾ ਤੁਹਾਡੇ ਲਈ ਕੋਈ ਸ਼ੁਭ ਸਮਾਚਾਰ ਲੈ ਕੇ ਆਵੇਗਾ। ਇੱਕ ਤਾਂ ਤੁਹਾਨੂੰ ਜ਼ਬਰਦਸਤ ਧਨ ਲਾਭ ਦੀ ਪ੍ਰਾਪਤੀ ਹੋਵੇਗੀ, ਦੂਸਰਾ ਤੁਹਾਡੀ ਇਨਕਮ ਦੇ ਵਿੱਚ ਵੀ ਵਾਧਾ ਹੋਣ ਵਾਲਾ ਹੈ। ਨੌਕਰੀ ਤੇ ਵਪਾਰ ਦੇ ਲਈ ਦੋਵਾਂ ਲਈ ਸਮਾਂ ਤੁਹਾਡੇ ਅਨੁਕੂਲ ਹੈ। ਤੁਹਾਨੂੰ ਤਰੱਕੀ ਦੀ ਪ੍ਰਾਪਤੀ ਹੋ ਜਾਵੇਗੀ। ਹਾਲਾਂਕਿ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਦੇ ਉੱਤੇ ਵੀ ਤੁਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ। ਜੇਕਰ ਤੁਸੀਂ ਕਰੋਗੇ ਤਾਂ ਤੁਹਾਨੂੰ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ। ਬਾਕੀ ਸਾਰੇ ਵੱਡੇ ਗ੍ਰਹਿ ਜਿਵੇਂ ਕਿ ਸੂਰਜ ਦੇਵ ਅਤੇ ਗੁਰੂ ਬ੍ਰਹਸਪਤੀ ਦੇ ਨਾਲ ਹੀ ਸ਼ਨੀ ਦੇਵ ਆਪਣੀ ਚਾਲ ਦੇ ਵਿੱਚ ਪਰਿਵਰਤਨ ਕਰਨਗੇ, ਜਿਸ ਨਾਲ ਜੁਲਾਈ ਦੇ ਅਖੀਰਲੇ ਹਫ਼ਤੇ ਤੁਹਾਨੂੰ ਕੋਈ ਗੁੱਡ ਨਿਊਜ਼ ਪ੍ਰਾਪਤ ਹੋ ਜਾਵੇਗੀ। ਇਸ ਸਮੇਂ ਤੁਹਾਨੂੰ ਆਪਣੇ ਪਰਿਵਾਰ ਦਾ ਤੇ ਲੋਕਾਂ ਦਾ ਸਾਥ ਮਿਲ ਜਾਵੇਗਾ। ਉਸ ਤੋਂ ਇਲਾਵਾ ਚੰਗਾ ਪੈਸਾ ਕਮਾਉਣ ਦੇ ਵਿੱਚ ਸਫਲ ਹੋ ਜਾਓਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਜੁਲਾਈ ਦਾ ਮਹੀਨੇ ਦਾ ਅਖੀਰਲੀ ਹਫ਼ਤਾ ਬਹੁਤ ਹੀ ਜ਼ਬਰਦਸਤ ਰਹਿਣ ਵਾਲਾ ਹੈ। ਤੁਹਾਡੇ ਲਈ ਚੰਗਾ ਤੇ ਅਨੁਕੂਲ ਪਰਿਣਾਮ ਲੈ ਕੇ ਆਵੇਗਾ। ਨੌਕਰੀ ਦੇ ਵਿੱਚ ਸਥਿਤੀ ਬਹੁਤ ਹੀ ਬਿਹਤਰ ਹੋ ਜਾਵੇਗੀ। ਕੰਮਾਂ ਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਜੁਲਾਈ ਦੇ ਮਹੀਨੇ ਦੇ ਅਖੀਰਲੇ ਹਫ਼ਤੇ ਤੁਹਾਨੂੰ ਪ੍ਰਮੋਸ਼ਨ ਦਾ ਲਾਭ ਵੀ ਮਿਲ ਸਕਦਾ ਹੈ। ਰੁਕੇ ਹੋਏ ਕੰਮਾਂ ਵਿੱਚ ਸਫਲਤਾ ਪ੍ਰਾਪਤ ਹੋ ਜਾਵੇਗੀ। ਵੱਡੇ ਵਪਾਰਕ ਫੈਸਲੇ ਤੁਸੀਂ ਜਿਹੜੇ ਵੀ ਕਰੋਗੇ, ਉਸ ਵਿੱਚ ਤੁਹਾਨੂੰ ਧਨ ਲਾਭ ਦੀ ਪ੍ਰਾਪਤੀ ਹੋ ਜਾਵੇਗੀ। ਇਸ ਸਮੇਂ ਤੁਹਾਡੇ ਧਨ ਦੀ ਬਚਤ ਵੀ ਹੋ ਜਾਵੇਗੀ। ਰਾਹੂ ਦੀ ਚੰਗੀ ਸਥਿਤੀ ਦੇ ਆਉਣ ਨਾਲ ਜੁਲਾਈ ਦੇ ਅਖੀਰਲੇ ਹਫ਼ਤੇ ਤੁਹਾਨੂੰ ਕੋਈ ਬਹੁਤ ਵੱਡੀ ਸਫਲਤਾ ਹੱਥ ਲੱਗ ਜਾਵੇਗੀ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਹੜੀਆਂ ਜੁਲਾਈ ਦੇ ਅਖੀਰਲੇ ਹਫ਼ਤੇ ਹੋ ਜਾਣਗੀਆਂ ਜੀ ਧਨ ਦੇ ਨਾਲ ਮਾਲਾਮਾਲ। ਧੰਨਵਾਦ।